ਲਾਲਚ ਦੇ ਵਿੱਚ ਫਸੇ ਬੰਦੇ ਤੋਂ ਸੱਚ ਦਾ ਵਣਜ ਵਪਾਰ ਨਹੀਂ ਹੁੰਦਾ। ਝੂਠ ਦੇ ਰਾਹ ਤੇ ਚੱਲੇ ਜਿਹੜਾ, ਉਹਦਾ ਕੋਈ ਕਿਰਦਾਰ ਨਹੀਂ ਹੁੰਦਾ। ਚਾਪਲੂਸੀ ਨਾਲ ਨਾਮ ਨਹੀਂ ਬਣਦਾ, ਧੱਕੇ ਨਾਲ ਸਤਿਕਾਰ ਨਹੀਂ ਹੁੰਦਾ। ਔਰਤ ਨੂੰ ਜੋ ਮਾੜਾ ਬੋਲੇ, ਉਹ ਅਸਲੀ ਸਰਦਾਰ ਨਹੀਂ ਹੁੰਦਾ। ਔਰਤ ਨੂੰ ਜੋ ਮਾੜਾ ਬੋਲੇ, ਉਹ ਅਸਲੀ ਸਰਦਾਰ ਨਹੀਂ ਹੁੰਦਾ। ਇੱਕ ਗੱਲ ਰੱਖਿਓ ਯਾਦ ਸੁੱਖੇ ਦੀ, ਚਮਚਿਆਂ ਦਾ ਇਤਬਾਰ ਨਹੀਂ ਹੁੰਦਾ। ਦੋਸਤੋ, ਜਿਹੜੀ ਅੱਜ ਇਹ ਵੀਡੀਓ ਮੈਂ ਬਣਾਉਣ ਜਾ ਰਿਹਾ ਤੇ ਜਿਹੜੇ ਆਹ ਸ਼ਬਦ ਕੁਝ ਬੋਲੇ ਨੇ ਮੈਂ, ਇਹਨਾਂ ਦਾ ਕੋਈ ਕਾਰਨ ਆ। ਕਾਰਨ ਕੀ ਆ? ਅੱਜ ਇੱਕ ਵੀਡੀਓ ਵੇਖੀ ਅਸੀਂ, ਕੁਦਰਤੀ ਅਸੀਂ ਸੋਫੀ ਸੁਭਾਅ ਬੈਠੇ ਸੀਗੇ ਤੇ ਵੀਡੀਓ ਵੇਖੀ। ਮੈਂ ਆਪਣਾ ਮਿੱਤਰ ਆ, ਆਪਣਾ ਵੀਰ ਛੋਟਾ ਭਾਈ ਯਾਦ, ਅਸੀਂ ਉਹਦੇ ਕੋਲ ਬੈਠੇ ਸੀਗੇ, ਉੱਥੇ ਇੱਕ ਵੀਡੀਓ ਵੇਖੀ ਤੇ ਉਹ ਵੀਡੀਓ ਵੇਖਣ ਤੋਂ ਬਾਅਦ ਸਾਡਾ ਵਿਚਾਰ ਬਣਿਆ ਵੀ ਇਹਦੇ ਤੇ ਚਰਚਾ ਕੀਤੀ ਜਾਵੇ। ਕਾਰਨ ਕੀ ਆ? ਇੱਕ ਔਰਤ ਇੱਕ ਔਰਤ ਦੇ ਲਈ ਇੱਕ ਇੰਨੀ ਕੁ ਘਟੀਆ ਸ਼ਬਦਾਵਲੀ ਵਰਤੀ ਗਈ ਆ ਜੋ ਕਿ ਤੁਹਾਨੂੰ ਦੱਸਦੇ ਨੂੰ ਵੀ ਮੈਨੂੰ ਸ਼ਰਮ ਆਉਂਦੀ ਆ। ਔਰਤ ਜੋ ਕਿ ਮਾਂ, ਭੈਣ, ਧੀ ਦਾ ਜਿਹਦੇ ਕੋਲ ਰੁਤਬਾ ਹੁੰਦਾ, ਜਿਹੜੀ ਕਿ ਇੱਕ ਸਤਿਕਾਰ ਦੀ, ਬਹੁਤ ਹੀ ਜ਼ਿਆਦਾ ਸਤਿਕਾਰ ਦੀ ਪਾਤਰ ਆ, ਉਹਦੇ ਲਈ ਇੰਨੇ ਕੁ ਜ਼ਿਆਦਾ ਮਾੜੇ ਸ਼ਬਦ ਵਰਤੇ ਗਏ ਨੇ। ਠੀਕ ਆ, ਅਗਲੇ ਦਾ ਕੋਈ ਪਰਸਨਲ ਮੈਟਰ ਹੋ, ਸਾਨੂੰ ਉਹਦੇ ਤੱਕ ਕੋਈ ਚੱਕਰ ਨਹੀਂ, ਪਰ ਪਹਿਲਾਂ ਤੁਸੀਂ ਇਹ ਵੀਡੀਓ ਵੇਖੋ, ਬਾਕੀ ਗੱਲਾਂ ਆਪਾਂ ਬਾਅਦ ਚ ਕਰਾਂਗੇ। ਆਹ ਦੇਖੋ ਵੀਡੀਓ।
ਜਾਂ ਸਿਸਟਰਸ ਬਾਰੇ, ਸਿਰਫ ਇੱਕ ਜ਼ਮੀਨ ਦੇ ਲਾਲਚ ਕਰਕੇ। ਹੁਣ ਅਸੀਂ ਅੱਕ ਕੇ ਸਾਰੀ ਰਾਜ ਖੋਲਣ ਲੱਗੇ ਆ ਇਹਦੇ, ਇਹਦੀ ਭੈਣ ਦੇ, ਇਹਦੀ ਮਾਂ ਦੇ। ਠੀਕ ਹੈ, ਤੇ ਸੁਣੀ ਚੱਲਿਓ। ਹੁਣ ਪਹਿਲਾਂ ਇਹਦੇ ਮੈਂ ਤੁਹਾਨੂੰ ਵਿਆਹ ਹੀ ਗਿਣਾ ਦਿੰਦਾ ਕਿੰਨੇ ਹੋਏ ਨੇ। ਪਹਿਲਾਂ ਇਹਦਾ ਵਿਆਹ ਹੋਇਆ ਐਸਪੀ ਸ਼ਰਮਾ ਦੇ ਮੁੰਡੇ ਦੇ ਨਾਲ ਪਟਿਆਲੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਟੈਕਸੀ ਆ, ਉਹਨਾਂ ਨੇ ਕੱਢ ਕੇ ਬਾਹਰ ਮਾਰੀ। ਫਿਰ ਇਹਦਾ ਵਿਆਹ ਹੁੰਦਾ ਅਰਬਨ ਸਟੇਟ ਪਟਿਆਲਾ ਦੇ ਵਿੱਚ ਅਵਿਰਲ ਭੱਲਾ ਦੇ ਮੁੰਡੇ ਦੇ ਨਾਲ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਬਈ ਇਹ ਟੈਕਸੀ ਆ, ਉਹਨਾਂ ਨੇ ਵੀ ਕੰਧ ਉੱਤੋਂ ਦੀ ਮਾਰਿਆ ਸਮਾਨ ਬਾਹਰ। ਠੀਕ ਹੈ।
ਹਾਂਜੀ ਵੀਰਿਓ, ਹਾਂਜੀ ਪੰਜਾਬੀਓ, ਦੇਖ ਲਈ ਵੀਡੀਓ। ਹੁਣ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਆਪ ਫੈਸਲਾ ਕਰੋ ਕਿ ਇਹਦੇ ਤੇ ਇੱਕ ਤੁਹਾਨੂੰ ਸੰਦੇਸ਼ ਦੇਣ ਦਾ ਸਾਡਾ ਫਰਜ਼ ਨਹੀਂ ਸੀ? ਸਾਡਾ ਮਕਸਦ ਸਿਰਫ ਇਹੀ ਆ ਵੀ ਜੋ ਇੱਕ ਔਰਤ ਦੇ ਪ੍ਰਤੀ ਸ਼ਬਦਾਵਲੀ ਵਰਤੀ ਗਈ ਆ ਯਾਰ, ਉਹ ਤੁਹਾਨੂੰ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ ਵੀਰੇ, ਠੀਕ ਆ ਨਾ? ਪਹਿਲੀ ਗੱਲ ਤਾਂ ਮੈਂ ਇਹ ਕਹਿਣਾ, ਜਿਹੜੀ ਬਖਸ਼ੀ ਹੋਈ ਦਸਤਾਰ ਆ ਗੁਰੂਆਂ ਦੀ ਆਪਾਂ ਨੂੰ, ਠੀਕ ਆ ਨਾ, ਉਹ ਉੱਤੇ ਆਪਣੇ ਸਿਰ ਦੇ ਉੱਤੇ ਮੌਜੂਦ ਹੋਣ ਦੇ ਬਾਵਜੂਦ ਇਹੋ ਜਿਹੀਆਂ ਸ਼ਬਦਾਵਲੀ ਵਰਤਣੀ। ਮੈਂ ਇਹ ਨਹੀਂ ਕਹਿੰਦਾ ਵੀ ਜੇ ਸਿਰ ਤੇ ਉੱਤੇ ਆਪਣੇ ਦਸਤਾਰ ਨਹੀਂ ਹੈਗੀ ਤਾਂ ਔਰਤ ਨੂੰ ਮਾੜਾ ਬੋਲੋ, ਨਹੀਂ ਨਹੀਂ ਨਹੀਂ, ਇੱਕ ਆਮ ਇਨਸਾਨ ਦੇ ਲਈ ਵੀ ਇਹ ਮਾੜੀ ਗੱਲ ਆ। ਤੇ ਸਿਰ ਦੇ ਉੱਤੇ ਦਸਤਾਰ ਹੋਣ ਤੋਂ ਬਾਅਦ ਇੱਕ ਔਰਤ ਲਈ ਇੰਨੇ ਮਾੜੇ ਸ਼ਬਦ ਵਰਤਣੇ ਬਹੁਤ ਹੀ ਇੱਕ ਮਾੜੀ ਗੱਲ ਆ। ਇਹਨੂੰ ਇਹਨੂੰ ਕਲਯੁੱਗ ਦਾ ਉਹ ਕਹਿੰਦੇ ਨੇ ਵੀ ਕਲਯੁੱਗ ਦਾ ਪਹਿਰਾ ਕਹਿ ਸਕਦੇ ਹਾਂ ਆਪਾਂ। ਸੋ ਦੋਸਤੋ, ਸਾਡਾ ਚਰਚਾ ਕਰਨ ਦਾ ਵਿਸ਼ਾ ਸਿਰਫ ਇਹੀ ਆ ਬਈ ਕੀ ਇਹ ਜਿਹੜੇ ਇੱਕ ਔਰਤ ਨੂੰ ਜੱਗ ਜ਼ਾਹਰ ਸ਼ਰੇਆਮ ਇੱਕ ਔਰਤ ਨੂੰ ਰੁਸਵਾ ਕਰ ਰਹੇ ਨੇ, ਕੀ ਇਹ ਸੋਹਣੀ ਗੱਲ ਆ?
ਮੈਂ ਇਹ ਨਹੀਂ ਕਹਿੰਦਾ ਇਹਨਾਂ ਦਾ ਕੋਈ ਪਰਸਨਲ ਮੈਟਰ ਹੋਊਗਾ, ਠੀਕ ਆ ਨਾ? ਕੋਈ ਮੈਨੂੰ ਲੱਗਦਾ ਜਿਵੇਂ ਬਾਈ ਦੱਸ ਰਿਹਾ, ਕੋਈ ਰਿਸ਼ਤੇਦਾਰੀ ਦਾ ਮਸਲਾ ਇਹਨਾਂ ਦਾ, ਕੋਈ ਜ਼ਮੀਨ ਦਾ, ਪ੍ਰਾਪਰਟੀ ਦਾ ਉਹ ਕੋਈ ਝਗੜਾ ਹੋਊਗਾ। ਮੈਂ ਮੰਨਦਾ ਕਿ ਵੀਰ ਹੋਣੀ ਸਹੀ ਹੋਣਗੇ ਇੱਥੇ, ਮੰਨਦਾ ਮੈਂ, ਹੋ ਹੋ ਸਕਦਾ ਵੀ ਇਹ ਸਹੀ ਹੋਣ ਸੌ ਪਰਸੈਂਟ, ਪਰ ਚਾਹੇ ਔਰਤ ਜਿਹੇ ਜਿਹੀ ਮਰਜ਼ੀ ਹੈ ਯਾਰ, ਉਹਨੂੰ ਇੱਦਾਂ ਜੱਗ ਦੇ ਵਿੱਚ ਰੁਸਵਾ ਕਰਨਾ ਬਹੁਤ ਮਾੜੀ ਗੱਲ ਆ। ਦਿਲ ਤੋਂ ਠੇਸ ਲੱਗੀ ਆ, ਕਿਉਂਕਿ ਜਿਹੜੀ ਆਪਣੀ ਗੁਰਬਾਣੀ ਆ ਉਹ ਵੀ ਇਹੀ ਸਿਧਾਂਤਾਂ 'ਤੇ ਚੱਲਦੀ ਆ, ਉਹ ਵੀ ਇਹੀ ਆਪਾਂ ਨੂੰ ਸਿਧਾਂਤ ਦਿੰਦੀ ਆ ਜ਼ਿੰਦਗੀ 'ਚ। ਜਿਵੇਂ ਗੁਰਬਾਣੀ 'ਚ ਲਿਖਿਆ ਪਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਦੱਸੋ, ਲਿਖਿਆ ਨਹੀਂ ਬਾਣੀ ਦੇ ਵਿੱਚ? ਅਤੇ ਜਿਹੜੀ ਗੁ- ਗੁਰਬਾਣੀ ਆ ਉਹ ਤਾਂ ਸੱਤ ਪ੍ਰਤੀਸ਼ਤ ਅਟੱਲ ਸੱਚਾਈ ਆ, ਅਕਾਲ ਪੁਰਖ ਦੀ ਬਾਣੀ ਆ ਉਹ ਤਾਂ ਯਾਰ, ਸਮਝ ਗਏ? ਉਹਦੇ ਵਿੱਚ ਤਾਂ ਇੱਕ ਇੱਕ ਇੰਚ ਕੀ, ਇੰਚ ਦਾ ਵੀ ਹਜ਼ਾਰਵਾਂ ਹਿੱਸਾ ਵੀ ਝੂਠ ਨਹੀਂ ਹੋ ਸਕਦਾ ਯਾਰ। ਸੋ ਜੇ ਆਪਾਂ ਸਿਰ 'ਤੇ ਦਸਤਾਰ ਹੋਣ ਬਾਵਜੂਦ ਅਤੇ ਆਪਾਂ ਗੁਰਬਾਣੀ ਦੇ ਸਿਧਾਂਤਾਂ ਦੇ ਜੇ ਪਹਿਰਾ ਦਿੰਦੇ ਹਾਂ, ਤਾਂ ਇੱਕ ਔਰਤ ਦੇ ਪ੍ਰਤੀ ਇੰਨੀ ਮਾੜੀ ਸ਼ਬਦਾਵਲੀ ਸ਼ਬਦਾਵਲੀ ਬੋਲਣੀ ਸਹੀ ਗੱਲ ਨਹੀਂ ਹੈਗੀ। ਸੋ ਦੋਸਤੋ, ਕਿਰਪਾ ਕਰਕੇ ਜਿਹੜੇ ਵੀਰ ਪ੍ਰਤੀ ਅਸੀਂ ਬੋਲ ਰਹੇ ਹਾਂ ਉਹ ਵੀ ਨਾ ਗੁੱਸਾ ਕਰੇ, ਠੀਕ ਆ ਕਿ ਨਹੀਂ? ਉਹਨਾਂ ਦਾ ਪਰਸਨਲ ਮੈਟਰ ਹੋਊਗਾ, ਮੇਰੇ ਖਿਆਲ ਨਾਲ ਕੋਈ ਭਾਨੇ ਸਿੱਧੂ ਦਾ ਮਸਲਾ ਹੈਗਾ, ਉਹ ਉਹਨਾਂ ਦਾ ਹੋਊਗਾ ਯਾਰ, ਸਾਨੂੰ ਉਹ ਤਾਂ ਕੋਈ ਮਤਲਬ ਨਹੀਂ, ਉਹ ਸਹੀ ਨੇ, ਮੈਂ ਮੰਨ ਲੈਂਦਾ। ਪਰ ਮੇਰੇ ਵੀਰਿਓ, ਸਿਰ ਦੇ ਉੱਤੇ ਦਸਤਾਰ ਹੋਣ ਦੇ ਬਾਵਜੂਦ ਅਤੇ ਇੰਨੇ ਵਧੀਆ ਸਰਦਾਰੀ ਰੂਪ ਦੇ ਵਿੱਚ ਹੋ ਕੇ ਇੱਕ ਔਰਤ ਨੂੰ ਯਾਰ ਇੱਦਾਂ ਸੋਸ਼ਲ ਮੀਡੀਆ ਦੇ ਉੱਤੇ ਪਬਲਿਕਲੀ ਰੁਸਵਾ ਨਾ ਕਰੋ। ਅਗਲੀ ਦੀ ਵੀ ਕੋਈ ਇੱਜ਼ਤ ਮਾਣ ਹੁੰਦਾ, ਠੀਕ ਆ? ਪ੍ਰਾਪਰਟੀਆਂ ਨੇ ਇੱਥੇ ਹੀ ਰਹਿ ਜਾਣਾ, ਨਾਲ ਨਹੀਂ ਜਾਣਾ, ਠੀਕ ਆ ਨਾ? ਉਹੀ ਮੜੀਆਂ ਦੇ ਵਿੱਚ ਥੋੜ੍ਹੀ ਜਿਹੀ ਜਗ੍ਹਾ ਮਿਲਦੀ ਆ, ਉਹ ਵੀ ਸਿਰਫ ਦੋ ਚਾਰ ਕੁ ਮਿੰਟ ਲਈ ਹੁੰਦੀ ਆ, ਉਦੋਂ ਬਾਅਦ ਸਵਾਹ ਹੋ ਜਾਂਦੀ ਆ, ਅਗਲਾ ਬੋਰੀ 'ਚ ਪਾ ਲੈਂਦਾ। ਪਤਾ ਨਹੀਂ ਇੱਥੇ ਕਿੰਨੇ ਕੁ ਆ ਕੇ ਚਲੇ ਗਏ ਨੇ। ਔਰੰਗਜ਼ੇਬ ਦਾ ਬਹੁਤ ਬੜਾ ਰਾਜ ਸੀਗਾ, ਉਹ ਨਹੀਂ ਰਿਹਾ ਇੱਥੇ, ਦਸਵੇਂ ਪਾਤਸ਼ਾਹ ਨੇ ਜੜ੍ਹ ਪੱਟ ਦਿੱਤੀ ਸੀ, ਠੀਕ ਹੈ ਨਾ? ਬਸ ਵੀਰੇ, ਜ਼ਿਆਦਾ ਵੀਡੀਓ ਨਾ ਲੰਬੀ ਕਰਦੇ ਹੋਏ ਸਾਡਾ ਸੰਦੇਸ਼ ਇਹੀ ਆ, ਸਾਰੇ ਜਾਣੇ ਇਸ 'ਤੇ ਆਪਦੇ ਆਪਦੇ ਵਿਚਾਰ ਦਿਓ ਕਮੈਂਟਾਂ ਦੇ ਰੂਪ ਦੇ ਵਿੱਚ, ਅਤੇ ਜਿਸ ਜਿਸ ਮੇਰੇ ਵੀਰ ਨੂੰ ਵਧੀਆ ਲੱਗੇ ਜਾਂ ਮੂਹਰੇ ਅੱਗੇ ਨੂੰ ਸ਼ੇਅਰ ਵੀ ਕਰ ਦਿਓ, ਸਾਂਝਾ ਕਰ ਦਿਓ। ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ, ਦਿਓ ਆਗਿਆ ਵੀਡੀਓ ਖਤਮ ਕਰਨ ਦੀ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।